Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ।
ਕੀਤਾ ਤਾਂ ਹੈਗਾ ਸੀ ਉਹ ਟਾਇਰ ਵਾਲੀ ਦੁਕਾਨ।
ਉੱਥੇ ਮੈਂ ਉਹ ਕੱਟ ਦੇਣੀ ਨਹੀਂ ਕਲਿੱਪ। ਤੇ ਹੁਣ ਚੱਲੇ ਬਾਹਰ ਸੈਰ ਕਰਨ, ਉਹ ਸੈਰ ਕਰਦਾ ਘੁੰਮਣ ਫਿਰਨ। ਮੋਟਰਸਾਈਕਲ ਦਾ ਟਾਇਰ ਟੂਰ ਪਾਇਆ, ਵੇਖ ਲਈਏ ਕਿਦਾਂ ਦਾ ਚੱਲਦਾ ਵਾ।
ਟਾਇਰ ਵਿਖਾ ਪਹਿਲਾਂ।
ਆਹ ਵੀ ਨਵਾਂ ਟਾਇਰ ਪਾਇਆ, ਚੈੱਕ ਕਰੋ। ਹੁਣ ਜਾਂਦੇ ਆ ਤੁਰ ਫਿਰ ਕੇ ਆਉਂਦੇ ਨਾਲੇ।
ਟਾਇਰ ਵੇਖ ਕੇ
ਟਾਇਰ ਦਾ ਵੇਖ ਲਈਏ ਚਾਲ ਢਾਲ, ਫਰਕ ਪੈਂਦਾ ਆ।
ਆਹੋ ਮਗਰ ਪਤਾ ਨਹੀਂ,
ਪਰ ਮੈਨੂੰ ਲੱਗਦਾ ਇਹ ਫਰਕ, ਕਿਉਂਕਿ ਉਹ ਅੱਗੇ ਜ਼ੋਰ ਜਿਹਾ ਲੱਗਦਾ, ਜੇ ਮੋਟਰਸਾਈਕਲ ਦਾ ਜ਼ੋਰ ਲੱਗਣੋਂ ਹਟ ਗਿਆ ਹੁਣ ਅੱਗੇ ਅੱਗੇ। ਹਾਂ, ਛੋਟਾ ਡਗੇਸ਼। ਤੇ ਗਾਇਸ ਹੁਣ ਪਵਾਉਂਦੇ ਆ ਟਾਇਰ ਇਸ ਪਲਟੀਨੇ ਦਾ ਟਾਇਰ, ਮਤਲਬ ਵੀ ਆ ਵੇਖੋ ਸਾਰਾ ਘਸ ਗਿਆ ਨਾ ਟਾਇਰ। ਪਹਿਲਾ ਟਾਇਰ ਉਹ ਆ ਤੇ ਨਵਾਂ ਆ ਪਵਾਉਣੇ, 17 ਨੰਬਰ ਪੈਂਦਾ ਇਹਨੂੰ। ਦੇਖੋ ਆ ਪਾ ਕੇ ਇਹ 1700 ਰੁਪਏ ਦਾ ਟਾਇਰ ਹੈ। ਮੈਂ ਕਿਹਾ ਚੱਲ ਪਵਾ ਲੈਂਦੇ ਫੇਰ ਵਧੀਆ ਹੋਊਗਾ, ਵੀ ਦੂਰ ਨੇੜੇ ਆਉਣਾ ਜਾਣਾ ਔਖਾ ਹੋ ਜਾਂਦਾ ਨਾ ਫਿਰ, ਤਾਂ ਕਰਕੇ ਜ਼ਰੂਰੀ। ਇੱਧਰ ਇੰਦਰ ਤੇ ਡੈਡੀ ਦੋਵੇਂ ਖਲੋਤੇ ਆ। ਇੱਧਰ ਆ ਟਾਇਰਾਂ ਵਾਲੀ ਦੁਕਾਨ ਸਾਰੀ ਐਸ। ਇਹਨਾਂ ਕੋਲ ਪਹਿਲੋਂ ਮੈਂ ਸਪਲੈਂਡਰ ਨੂੰ ਪਾਏ ਦੋ ਰਾਂ ਟਾਇਰ, ਤੇ ਬਾਕੀ ਵਧੀਆ ਵਾ ਇਹਨਾਂ ਦੀ ਦੁਕਾਨ ਤੋਂ। ਮੈਂ ਵੀ ਚੀਜ਼ ਅੱਗੇ ਵੀ ਹੰਡਾਈ, ਤਾਂ ਕਰਕੇ ਅਸੀਂ ਭਰੋਸੇਮੰਦ, ਤਾਂ ਕਰਕੇ ਇੱਥੇ ਆਏ ਆ। ਸੋ ਗਾਇਸ ਅੱਜ ਫੇਰ ਚਾੜਤਾ ਸਾਗ ਚੁੱਲ੍ਹੇ ਤੇ, ਤੇ ਮੈਂ ਰੱਖਣਾ ਧਿਆਨ ਸਾਗ ਦਾ ਵੀ ਉਬਲ ਕੇ ਵਿੱਚ ਨਾ ਪੈ ਜੇ। ਮੰਮੀ ਕਿਉਂਕਿ ਡੇ ਆਟਾ ਗੁੰਨਣ ਡੇ ਅੰਦਰ, ਤੇ ਮੈਂ ਸਾਗ ਦਾ ਧਿਆਨ ਤਾਂ ਰੱਖਣਾ ਵੀ ਵਿੱਚ ਜਿਵੇਂ ਪਾਣੀ ਹੁਣ ਅੱਗ ਥੱਲੇ ਮੱਚਣ ਡਈ ਆ, ਜਦੋਂ ਉਬਲਿਆ ਉਬਲ ਕੇ ਵਿੱਚ ਨਾ ਪੈ ਜੇ, ਤੇ ਇਹ ਚੀਜ਼ ਰੱਖਣੀ, ਉਹ ਪਲੇਟ ਲਾ ਦਾਂਗੇ ਫਿਰ ਇਹਦੇ।
ਗਾਇਸ ਮਾਈਕ ਵੇਖੋ ਗਾਇਸ, ਸਾਡੇ ਮਾਈਕ ਚੈੱਕ ਕਰੋ।
ਇੰਦਰ ਕੱਢ ਲਿਆ ਮਾਈਕ।
ਤੁਹਾਨੂੰ ਆਵਾਜ਼ ਸੁਣਾਈ ਹੈ ਇਹਨਾਂ ਦੀ?
ਹਾਂ ਨਹੀਂ ਸੁਣੀ ਸੁਣੀ ਮੈਂ ਪਹਿਲੇ ਵਲੌਗਾਂ ਵਿੱਚ ਉਦਾਂ,
ਨਹੀਂ, ਅਸੀਂ ਫੇਰ ਸੁਣਾਉਣੀ ਹੈ।
ਕਿਉਂਕਿ ਪਹਿਲੇ ਵਲੌਗਾਂ ਵਿੱਚ ਤੁਸੀਂ ਵੇਖਿਆ ਹੀ ਆ ਵੀ ਕਿੱਦਾਂ ਦੀ ਕੁਆਲਿਟੀ।
ਨਹੀਂ, ਇੱਕ ਹੋਰ ਮਾਈਕ ਆਰਡਰ ਕੀਤੇ ਗਾਇਸ, ਇੱਕ ਹੋਰ ਆਰਡਰ ਆ ਉਹ ਗਰਨਾਰੋ ਦੇ।
ਇੱਕ ਹੋਰ ਆਰਡਰ ਕਰਤੇ ਸੀ ਮਾਈਕ ਗਰਨੈਰੋ ਦੇ, ਆਹ ਤੇ ਹੈ ਹੀ ਆ।
ਆਹ ਤੇ ਚਲੋ ਸਾਡੀ ਪ੍ਰੋਫੈਸ਼ਨਲ ਵੀਡੀਓ ਵਾਸਤੇ ਆ।
ਪਹਿਲਾਂ ਕੱਢੋ ਉਹਨੂੰ ਮਾਈਕ ਨੂੰ ਵਿੱਚੋਂ ਕੱਢ ਦਿੰਦਾ, ਪਰ ਆਵਾਜ਼ ਇੱਕਦਮ ਬੰਦ ਹੋ ਜਾਂਦੀ ਹੈ, ਆਪਾਂ ਵਿੱਚ ਲਾ ਦਿੰਦੇ ਤੇ ਆਵਾਜ਼ ਬੰਦ ਹੋ ਜਾਂਦੀ ਹੈ। ਕੱਢ ਲਿਆ, ਲਾਵਾਂ, ਲਓ ਜੀ।
Hello guys, what to do, what to do, what to do. ਲਓ ਜੀ, ਗੱਲਬਾਤ ਕਰੋ ਕੋਈ ਹੁਣ।
ਤੇ ਸੋ ਗਾਇਸ ਹੁਣ ਅਸੀਂ ਹੋ ਗਏ ਆ ਕਨੈਕਟ ਮਾਈਕਾਂ ਨਾਲ, ਮਤਲਬ ਫੋਨ ਹੋ ਗਿਆ ਕਨੈਕਟ ਮਾਈਕਾਂ ਨਾਲ। ਹੁਣ ਮਾਈਕਾਂ ਵਿੱਚੋਂ ਮਾਈਕ ਦੇ ਵਿੱਚ ਆਵਾਜ਼ ਆਉਣ ਡਈ ਆ। ਤੇ ਬਾਕੀ ਤੁਸੀਂ ਪਿਛਲੀਆਂ ਵੀਡੀਓ ਵਿੱਚ ਵੇਖਿਆ ਹੀ ਆ ਕਿੱਦਾਂ ਦੀ ਕੁਆਲਿਟੀ ਆ। ਤੇ ਮੈਂ ਤੁਹਾਨੂੰ ਇਹੋ ਕਹੂੰਗਾ ਵੀ ਤੁਸੀਂ ਫੇਰ ਕੁਆਲਿਟੀ ਵੇਖੋ ਤੇ ਦੱਸੋ। ਬਾਕੀ ਯਾਰ ਇੱਥੇ ਤੁਸੀਂ ਰਿਸਪੌਂਸ ਮਤਲਬ ਵੀ ਇਹ ਰੀਚ ਤੇ ਬਹੁਤ ਜ਼ਿਆਦਾ ਅਕਾਊਂਟ ਦੀ 10-10 ਹਜ਼ਾਰ ਜਾਣੇ ਕੋਲ ਜਾਣ ਦੀ, ਪਰ ਮੇਰੀ ਇੱਕ ਰਿਕੁਐਸਟ ਹੀ ਹੈ ਤੁਹਾਡੇ ਅਗਾੜੀ, ਜਿਹੜੇ ਵੀਰ ਭੈਣ ਕੋਲ ਜਾਂਦਾ ਵਲੌਗ ਜ਼ਰੂਰ ਚੈੱਕ ਕਰਿਆ ਕਰੋ ਸਾਡੇ ਵਲੌਗ ਤੇ ਵੇਖਿਆ ਕਰੋ, ਸਾਨੂੰ ਵੀ ਮਾੜਾ ਮਾੜਾ ਹੁੰਦਾ ਵਾ।
ਮਤਲਬ ਕਿ ਪੂਰਾ ਵੇਖਿਆ ਕਰੋ, ਅੱਧਾ ਤੁਸੀਂ ਵੇਖਣ ਨੂੰ ਜੀ ਕੀਤਾ ਵਾ। ਵੱਧ ਤੋਂ ਵੱਧ ਸਾਡਾ 5 ਮਿੰਟਾਂ ਦਾ ਹੋਊਗਾ, 7 ਦਾ ਹੋਊਗਾ ਵਲੌਗ ਹਨਾ, ਹੱਦ 8 ਦਸਾਂ ਦਾ ਹੋਊਗਾ।
ਸਹੀ ਗੱਲ, ਸਹੀ ਗੱਲ।
ਤੁਸੀਂ 5 ਮਿੰਟ ਵੇਖ ਲਿਆ, ਬਾਕੀ 5 ਮਿੰਟ ਸਾਈਡ ਤੇ ਰੱਖ ਦਿਓ ਭਾਵੇਂ ਫੋਨ ਨੂੰ ਲਾ ਕੇ, ਪੂਰਾ ਚੱਲਣ ਦਿਆ ਕਰੋ।
ਹਾਂ
ਉਹਦੇ ਨਾਲ ਕੀ ਹੋਊਗਾ ਕਿ ਫਿਰ ਰੀਚ ਜ਼ਿਆਦਾ ਮਿਲੂਗੀ, ਫਿਰ ਜ਼ਿਆਦਾ ਜਾਣਿਆਂ ਕੋਲ ਚੱਲ ਜੂਗਾ। ਬਾਕੀ ਇਹ ਨਾ ਸੋਚੋ ਵੀ ਇੰਨੇ ਪੈਸੇ ਫਾਲਤੂ ਖਰਚੀ ਜਾਂਦੇ, ਸਾਡੀ ਇਨਵੈਸਟਮੈਂਟ ਆ ਗਾਇਸ ਮਾਈਕਾਂ ਤੇ।
ਹਾਂ।
ਕਿਉਂਕਿ ਇਹ ਚੀਜ਼ ਦੀ ਸਾਨੂੰ ਲੋੜ ਹੈ ਜੀ, ਅਸੀਂ ਤੁਹਾਨੂੰ ਕੁਆਲਿਟੀ ਇੰਪਰੂਵ ਕਰਕੇ ਦਵਾਂਗੇ। ਹਾਂ, ਕੈਮਰਾ ਕੁਆਲਿਟੀ ਥੋੜ੍ਹੀ ਜਿਹੀ ਘੱਟ ਹੋ ਸਕਦੀ, ਕਹਿ ਸਕਦੇ ਆ, ਪਰ ਆਪਾਂ ਇਹ ਆ ਵੀ ਵੌਇਸ ਕੁਆਲਿਟੀ ਘੱਟ ਨਾ ਹੋਵੇ, ਕਿਉਂਕਿ ਇਰੀਟੇਟਿੰਗ ਨਾ ਹੋ ਤੁਸੀਂ ਵੀ।
ਹਾਂ, ਆਵਾਜ਼ ਦੀ ਕੁਆਲਿਟੀ ਸਹੀ ਦੇਵਾਂਗੇ ਤੇ ਫੇਰ ਹੀ। ਹਾਂ,
ਤਾਂ ਕਰਕੇ ਫਿਰ ਮਾਈਕ ਤੇ ਚਲੋ ਲੈ ਹੀ ਜਾਂਦੇ ਆ। ਤਾਂ ਮੈਂ ਤਾਂ ਇਹੋ ਕਹੂੰਗਾ ਕਿ ਤੁਸੀਂ ਵੀ ਜੇ ਕੰਟੈਂਟ ਬਣਾਉਂਦੇ ਜੇ ਤਾਂ ਮਾਈਕ ਲੈ ਆਓ, ਭਾਵੇਂ ਸਸਤੇ ਲਿਆਓ, ਮਹਿੰਗੇ ਲਾਓ, ਤਾਂ ਬਜਟ ਵੇਖ ਕੇ ਤੁਸੀਂ ਲੈ ਸਕਦੇ ਜੇ।
ਜ਼ਿਆਦਾਤਰ ਯੂਟਿਊਬਰ ਤੇ ਇਹੋ ਕਹਿੰਦੇ ਆ, ਜਿਹੜੇ ਮਤਲਬ ਚੱਲੇ ਯੂਟਿਊਬਰ ਨੇ, ਜਿਹੜੇ ਆਪਣੇ ਜਿਹੜਾ ਕੰਟੈਂਟਰ ਕੀ
ਕ੍ਰੀਏਟਰ।
ਕ੍ਰੀਏਟਰ, ਜਿਹੜੇ ਆਪਣੇ ਕ੍ਰੀਏਟਰ ਜ਼ਿਆਦਾ ਚੱਲੇ ਵੀਰ ਭੈਣ ਜਿਹੜੇ ਵੀ, ਉਹ ਜ਼ਿਆਦਾਤਰ ਇਹੋ ਆਪਾਂ ਨੂੰ ਸੁਜੈਸ਼ਨ ਕਰਦੇ ਆ ਵੀ ਆਪਣੀ ਵੀਡੀਓ ਕੁਆਲਿਟੀ ਘੱਟ ਹੋ ਸਕਦੀ ਪਰ ਆਵਾਜ਼ ਦੀ ਕੁਆਲਿਟੀ ਐ ਵਧੀਆ ਦਿਓ ਜਿਹੜਾ ਅਗਲਾ ਇਰੀਟੇਟ ਨਾ ਹੋਵੇ। ਤੇ
ਬਾਕੀ ਹੋਰ ਬਾਕੀ ਗੱਲਾਂ ਬਾਤਾਂ ਤੁਸੀਂ ਕਮੈਂਟਾਂ 'ਚ ਪੁੱਛਿਆ ਕਰੋ, ਜੇ ਕੋਈ ਸਵਾਲ ਹੁੰਦਾ ਸਾਨੂੰ ਵੀਡੀਓ ਦੇ ਰਿਲੇਟਡ ਕੁਐਸਚਨ ਉਹ ਵੀ ਪੁੱਛ ਸਕਦੇ ਜੇ। ਕੋਈ ਸੁਜੈਸ਼ਨ ਦੇਣਾ ਤੁਸੀਂ ਵਲੌਗ 'ਚ ਇੰਪਰੂਵ ਕਰਨਾ ਕੁਝ ਅਸੀਂ, ਜਾਂ ਵੀਡੀਓ ਹਾਸੇ ਵਾਲੀ 'ਚ ਕੀ ਇੰਪਰੂਵ ਕਰੀਏ, ਤੁਸੀਂ ਉਹ ਵੀਡੀਓ ਥੱਲੇ ਵੀ ਕਮੈਂਟ ਬੇਖੌਫ ਹੋ ਕੇ ਤੁਸੀਂ ਕਮੈਂਟ ਕਰ ਸਕਦੇ ਜੇ ਵੀ ਆਹ ਗਲਤੀ ਸੀ ਵੀਰੇ, ਇਹਨੂੰ ਸੁਧਾਰ ਲਓ। ਫਿਰ ਅਸੀਂ ਉਹ 'ਤੇ ਕੰਮ ਕਰਾਂਗੇ, ਫਿਰ ਅਸੀਂ ਹੋਰ ਵਧੀਆ ਚੀਜ਼ ਬਣਾ ਸਕਾਂਗੇ ਨਾ। ਕਿਉਂਕਿ ਗਾਲ ਤੇ ਸਾਡੇ ਹੁੰਦੀ ਨਹੀਂ ਆ ਜਾਂ ਨਾ ਗਲਤ ਗੱਲ ਵੀ ਜਿਹੜਾ ਤੁਸੀਂ ਸਾਨੂੰ ਗਾਲ ਹੀ ਕੱਢੋਗੇ ਸਾਹਮਣੇ ਹੋ।
ਹਾਂ, ਸਹੀ ਗੱਲ,
ਬਾਕੀ ਹਾਂ, ਗਲਤੀ ਜ਼ਰੂਰ ਹੋ ਸਕਦੀ ਕੋਈ, ਉਹ ਤੁਸੀਂ ਸਾਨੂੰ ਦੱਸੋ ਕੀ ਗਲਤੀ, ਅਸੀਂ ਇੰਪਰੂਵ ਕਰਾਂਗੇ ਉਹ ਚੀਜ਼ ਨੂੰ।
ਸਹੀ ਗੱਲ। ਵੀ ਜਿਹੜੀ ਤੁਹਾਨੂੰ ਗਲਤੀ ਦਿਖਦੀ ਨਾ ਸਾਡੀ ਵੀਡੀਓ ਵਿੱਚ, ਤੁਹਾਨੂੰ ਲੱਗਦਾ ਵੀ ਆਹ ਚੀਜ਼ ਤੇ ਗਲਤੀ ਹੈਗੀ, ਇਹਨੂੰ ਸੁਧਾਰੋ, ਉਹਨੂੰ ਅਸੀਂ ਸੁਧਾਰਨ ਵਾਲੇ ਬਣਾਂਗੇ, ਹਨਾ।
ਸਹੀ ਗੱਲ ਆ।
ਤੇ ਬਾਕੀ ਰਹੀ ਗੱਲ ਗਾਲ ਮੰਦਾ, ਉਹ ਅਸੀਂ ਕਰਦੇ ਨਹੀਂ ਵੀਡੀਓ ਵਿੱਚ, ਜਾਂ ਕਾਮੇਡੀ ਵੀਡੀਓ ਲਾ ਲਓ ਜਾਂ ਸਾਡੇ ਵਲੌਗ ਲਾ ਲਓ, ਹਿੰਦੀ ਵਾਲੇ ਵਲੌਗ ਲਾ ਲਓ, ਇੰਦਰ ਦੇ ਭਾਵੇਂ ਪੰਜਾਬੀ ਵਾਲੇ ਲਾ ਲਓ, ਮੇਰੇ ਪੰਜਾਬੀ ਵਾਲੇ ਵਲੌਗ ਲਾ ਲਓ, ਤੇ ਗਾਲ ਮੰਦਾ ਅਸੀਂ ਕਰਦੇ ਨਹੀਂ। ਉਹ ਤੋਂ ਤੁਸੀਂ ਸਾਨੂੰ ਕਹਿ ਨਹੀਂ ਸਕਦੇ, ਅਸੀਂ ਗੁੰਜਾਇਸ਼ ਨਹੀਂ ਛੱਡਦੇ ਕਿਸੇ ਨੂੰ ਕਹਿਣ ਦੀ ਵੀ ਸਾਨੂੰ ਕੱਲ੍ਹ ਕੋਈ ਇਹ ਗੱਲ ਤੋਂ ਟੋਕੇ ਵੀ ਤੁਸੀਂ ਗਾਲ ਕੱਢਦੇ ਜੇ। ਬਾਕੀ ਹਾਂ, ਜੇ ਕਿਤੇ ਗਲਤੀ ਨਾਲ ਕਿਤੇ ਵੀ ਐਡੀਟਿੰਗ ਦੇ ਵਿੱਚ ਭੁੱਲ ਭੁਲੇਖੇ ਕਰੇ ਨਿਕਲ ਜਾਂਦੀ ਜਾਂ ਰਹਿ ਜਾਂਦੀ ਆ, ਉਹਦੇ ਲਈ ਅਸੀਂ ਪਹਿਲੋਂ ਮਾਫੀ ਮੰਗਦੇ। ਪਹਿਲੀ ਗੱਲ ਤੇ ਨਹੀਂ ਆਉਣ ਨਹੀਂ ਦੇਣਾ ਜੀ ਨੌਬਤ। ਤੇ ਬਾਕੀ ਸਾਡੀ ਕਾਮੇਡੀ ਵੀਡੀਓ ਵੇਖਿਆ ਕਰੋ ਜਾ ਕੇ ਹੱਸਦੇ ਪੰਜਾਬੀ YouTube channel ਤੇ, ਤੁਸੀਂ ਵੇਖੋ, ਤੁਹਾਨੂੰ ਮਜ਼ਾ ਆਊਗਾ, ਫੈਮਿਲੀ ਵਿੱਚ ਬਹਿ ਕੇ ਵੇਖਿਆ ਕਰੋ। ਤੇ ਸਾਨੂੰ ਹੋਰ ਮਤਲਬ ਵੀ ਵੇਖੋਗੇ, ਗਾੜੀ ਸ਼ੇਅਰ ਕਰੋਗੇ ਤੇ ਸਾਨੂੰ ਹੋਰ ਐਪਰੀਸ਼ੀਏਟ ਹੋਵਾਂਗੇ ਅਸੀਂ, ਚੰਗਾ ਚੰਗਾ ਕਰੋਗੇ ਤੇ ਹਨਾ। ਬਾਕੀ ਤੁਹਾਨੂੰ ਅੱਗੇ ਵੀ ਦੱਸਿਆ ਜਿਵੇਂ ਅੱਜ ਮੇਰੇ ਵਲੌਗਾਂ ਦੀ ਇੰਪ੍ਰੈਸ਼ਨ ਰੇਟ ਤੇ ਬਹੁਤ ਜ਼ਿਆਦਾ ਵਾ, 10-10 ਹਜ਼ਾਰ ਰੀਚ ਜਾਣ ਡਈ ਆ, ਪਰ ਇਹ ਆ ਵੀ ਜਿੰਨਾ ਵਿੱਚ ਸਿਰਫ 100 ਜਣਾ ਕਲਿੱਕ ਕਰਨ ਡਿਆ ਜਾਂ 20 ਜਣੇ ਕਲਿੱਕ ਕਰਨ ਡਿਆ, ਹਾਂ, ਕਲਿੱਕ ਥਰੂ ਰੇਟ ਘੱਟ ਆ।
ਕਲਿੱਕ ਥਰੂ ਰੇਟ ਘੱਟ ਆ।
ਤੁਹਾਡੇ ਗਾੜੀ ਇਹੋ ਰਿਕੁਐਸਟ ਆ ਵੀ ਆਪਣੇ ਭਰਾ ਨੂੰ, ਜੋ ਵੀ ਨਿੱਕਾ ਭਰਾ ਲਾ ਲਓ ਜਾਂ ਵੱਡਾ ਭਰਾ ਲਾ ਲਓ, ਜਾਂ ਜੇ ਕੋਈ ਅੰਕਲ ਜਾਂ ਆਂਟੀ ਵੇਖਣ ਡਏ ਉਹਨਾਂ ਦਾ ਪੋਤੀ ਲਾ ਲਓ, ਹਨਾ, ਤਾਂ ਪੁੱਤਾਂ ਵਰਗੇ ਤੁਹਾਡੇ, ਤੇ ਤੁਸੀਂ ਜ਼ਰੂਰ ਵੇਖਿਆ ਕਰੋ ਤੇ ਤੁਹਾਨੂੰ ਮਜ਼ਾ ਵੀ ਆਊ ਵਲੌਗ ਵੇਖਣ ਦਾ।
ਹਾਂ,
ਜੋ ਦੋ ਤਿੰਨ ਵਲੌਗ ਵੇਖੋਗੇ ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗਣਾ ਵੀ ਹਾਂ ਸਹੀ ਗੱਲ ਸਹੀ ਕਹਿੰਦੇ ਸੀ। ਬਾਕੀ ਸਾਡਾ ਲੋਕਾਂ ਵਾਲਾ ਹਿਸਾਬ ਨਹੀਂ ਹੈਗਾ ਵੀ ਅਸੀਂ ਗਾਲਾਂ ਕੱਢੀ ਜਾਈਏ ਤੇ ਗਾਲਾਂ ਕੱਢ ਕੱਢ ਚੱਲ ਜਾਈਏ, ਲੇਟ ਚੱਲ ਜਾਂਗੇ, ਲੇਟ ਵੀਡੀਓ ਚੱਲ ਜਾਣਗੀਆਂ, ਪਰ ਅਸੀਂ ਗਾਲ ਦਾ ਕੰਟੈਂਟ ਜਾਂ ਗਲਤ ਕੰਟੈਂਟ ਨਹੀਂ ਪਾਉਣਾ।
ਹੁੱਲੜਬਾਜੀ ਸਾਡੇ ਵਲੌਗ 'ਚ ਨਹੀਂ ਹੁੰਦੀ ਵੀ ਅਸੀਂ ਚਾਰ ਜਣੇ ਮੰਡੀਰ ਇਕੱਠੀ ਕਰਕੇ ਤੇ ਉਹ ਇੱਕ ਦੂਜੇ ਨੂੰ ਛੇੜਨ ਡਏ ਆ, ਉਹ ਇੱਕ ਦੂਜੇ ਨੂੰ ਮਜ਼ਾਕ ਕਰਨ ਡਏ ਆ ਨਾ, ਉਹ ਇੱਕ ਦੂਜੇ ਨੂੰ ਗਾਲਾਂ ਕੱਢਣ ਡਏ ਆ, ਤੰਗ ਕਰਨ ਡਏ।
ਹਾਂ, ਗੰਦ ਪਿੱਲ ਬੋਲਣ ਡਿਆ ਆ।
ਉਹ ਚੀਜ਼ ਵੇਖਣ 'ਚ ਚਲੋ ਹੋ ਸਕਦਾ ਵੀ ਸਾਡੀ ਏਜ ਦੇ ਜਿਹੜੇ ਮੁੰਡੇ ਆ ਉਹਨਾਂ ਨੂੰ ਸਹੀ ਲੱਗ ਜੇ ਹਨਾ, ਮਜ਼ਾ ਆਉਂਦਾ ਹੋਵੇ ਵੇਖਣ 'ਚ।
ਹਾਂ, ਸਹੀ ਗੱਲ, ਸਹੀ ਗੱਲ,
ਪਰ ਮੈਂ ਇਹੋ ਕਹਿੰਦਾ ਵੀ ਹਰ ਕਿਸੇ ਨੂੰ ਮਜ਼ਾ ਨਹੀਂ ਹੁੰਦਾ। ਜਿੱਦਾਂ ਮੰਨ ਲਓ ਕੋਈ ਫੈਮਿਲੀ 'ਚ ਵੇਖਣ ਡਿਆ, ਉਹਨੂੰ ਥੋੜ੍ਹੀ ਮਜ਼ਾ ਆਊਗਾ ਗਾਲਾਂ ਸੁਣਨ 'ਚ। ਤੇ ਜੇ ਕੋਈ ਮੰਨ ਲਓ ਆਪਣਾ ਬਜ਼ੁਰਗ, ਆਪਣਾ ਮਤਲਬ ਥੋੜ੍ਹੀ ਵੱਡੀ ਏਜ ਦਾ, ਆਪਣੇ ਪਿਓਆਂ ਸਮਾਨ ਜਾਂ ਆਪਣੀ ਮਾਵਾਂ ਸਮਾਨ, ਜਿਹੜੇ ਅੰਕਲ ਆਂਟੀਆਂ ਚਲਾਉਂਦੇ ਆ ਨਾ ਆਪਣੇ, ਚਲੋ ਭੈਣਾਂ ਵੀ ਕਈ ਚਲਾਉਂਦੀਆਂ ਆ, ਕੁੜੀਆਂ ਤਰ੍ਹਾਂ ਚਲਾਉਂਦੀਆਂ ਆ, ਮੁੰਡੇ ਵੀ ਕਈ ਹੈਗੇ ਆ, ਛੋਟੇ ਬੱਚੇ ਆ, ਉਹਨਾਂ ਨੂੰ ਗਲਤ ਅਸਰ ਪੈਂਦਾ ਨਾ ਇਹ ਚੀਜ਼ ਦਾ ਉਹਨਾਂ ਦੇ ਮਨ ਤੇ ਵੀ ਇਹ ਯਾਰ ਨਹੀਂ ਚੀਜ਼ ਗਲਤ ਆ ਹਨਾ।
ਸਹੀ ਗੱਲ ਹੈ।
ਤਾਂ ਕਰਕੇ ਅਸੀਂ ਆਪ ਦਾ ਫੈਮਿਲੀ ਕੰਟੈਂਟ ਰੱਖਦੇ ਆ ਵੀ ਸਾਡਾ ਚਲੋ ਲਾਈਫ ਸਟਾਈਲ ਜਿੱਦਾਂ ਦਾ ਵੀ ਮਾੜਾ ਚੰਗਾ ਵੀ ਅਸੀਂ ਉਹ ਚੀਜ਼ ਵਿਖਾਉਂਦੇ ਆ।
ਸਹੀ।
ਵੀ ਹਰ ਇੱਕ ਦਾ ਇਦਾਂ ਦਾ ਹੀ ਹੁੰਦਾ ਵਾ, ਕੋਈ ਅੰਬਾਨੀ ਦੇ ਸਾਰੇ ਜਣੇ ਹੈ ਨਹੀਂ ਆ, ਆਪ ਸਾਰੇ ਇੱਕੋ ਜਿਹੇ ਹੀ ਆ।
ਹਾਂ, ਨਾ ਅਸੀਂ ਅੰਬਾਨੀ ਨਾ ਕੋਈ ਹੈ।
ਆਹੋ, ਸਾਡੇ ਹੋ ਸਕਦਾ ਤੁਸੀਂ ਜ਼ਿਆਦਾ ਤਕੜੇ ਹੋ, ਅਸੀਂ ਨਹੀਂ ਇੰਨੇ ਤਕੜੇ, ਚਲੋ ਵੱਖਰੀ ਗੱਲ ਆ, ਪਰ ਲਾਈਫ ਸਟਾਈਲ ਆਲਮੋਸਟ ਸੇਮ ਹੁੰਦਾ ਸਾਰਿਆਂ ਦਾ, ਸਾਰੇ ਆਪੋ ਆਪਣੇ ਘਰ ਖੁਸ਼ ਆ।
ਹਾਂ, ਅਸੀਂ ਤਕੜੇ ਹੋਈਏ, ਅਸੀਂ ਤਕੜੇ ਹੋਈਏ, ਅਮੀਰ ਹੋਈਏ ਤਾਂ ਅਸੀਂ ਆਪੇ ਬਾਹਰ ਜਾਈਏ ਕਿਤੇ ਘੁੰਮਣ ਫਿਰਨ, ਗੱਡੀ ਗੁੱਡੀ ਲੈ ਕੇ ਜਾਈਏ ਜਾਂ ਮੋਟਰਸਾਈਕਲ ਲੈ ਕੇ ਦੂਰ ਨੇੜੇ। ਖਰਚਾ ਸਾਡੇ ਕੋਲ ਲੈ ਗੁੰਜਾਇਸ਼ ਹੀ ਇੰਨੀ ਹੁੰਦੀ ਨਹੀਂ ਹੈ। ਬੰਦਾ ਖਰਚਾ ਵੀ ਕੀ ਕਰੇ, ਬਾਹਰ ਵੀ ਕੀ ਵਿਖਾਵੇ ਜਾ ਕੇ।
ਹਾਂ,
ਜੇ ਗੁੰਜਾਇਸ਼ ਹੋਊਗੀ ਤਾਂ ਫਿਰ ਵਿਖਾਵਾਂਗੇ। ਬਾਕੀ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਰਹੀ, ਪਿਆਰ ਰਿਹਾ ਤੇ ਜ਼ਰੂਰ ਜਾਇਆ ਕਰਾਂਗੇ ਬਾਹਰ ਘੁੰਮਣ ਫਿਰਨ ਵੀ, ਤੇ ਤੁਹਾਨੂੰ ਸਾਰਾ ਕੁਝ ਉਹ ਵੀ ਚੀਜ਼ਾਂ ਵਿਖਾਵਾਂਗੇ ਜਿਹੜੀਆਂ ਕਿਸੇ ਹੋਰ ਨੇ ਵਲੌਗ 'ਚ ਨਹੀਂ ਵਿਖਾਈਆਂ ਹੋਣੀਆਂ।
ਬਾਕੀ ਸਹੀ ਗੱਲ ਆ, ਕਿਉਂਕਿ ਹਰ ਇੱਕ ਬੰਦੇ ਦਾ ਦੱਸਣ ਦਾ, ਚੀਜ਼ ਵਿਖਾਉਣ ਦਾ ਇੱਕ ਹੁੰਦਾ ਵਲੋਗ ਵੀ ਅਸੀਂ ਆਪਣੀ ਲਾਈਫ ਨੂੰ ਜਾਂ ਆਪ ਅਸੀਂ ਜਿਹੜੀ ਚੀਜ਼ ਵੇਖਦੇ ਉਹਨੂੰ ਅਸੀਂ ਦੁਨੀਆ ਨੂੰ ਕਿਹੜੇ ਤਰੀਕੇ ਨਾਲ ਵਿਖਾਉਣਾ, ਕਿਉਂਕਿ ਤੁਸੀਂ ਤਾਂ ਉਹ ਚੀਜ਼ ਵੇਖੋਗੇ ਜੋ ਅਸੀਂ ਵਿਖਾਵਾਂਗੇ।
ਸਹੀ ਹੈ,
ਜੇ ਤੁਸੀਂ ਸਾਡੇ ਵਲੋਗ ਵੇਖਦੇ ਜੇ ਤੇ ਉਹ ਵਲੋਗ ਦੇ ਵਿੱਚ ਜੋ ਅਸੀਂ ਚੀਜ਼ ਵਿਖਾਈ ਉਹੀ ਦਿਖੂਗੀ ਨਾ।
ਸਹੀ ਸਹੀ ਹੈ।
ਤੇ ਅਸੀਂ ਮੰਨ ਲਓ ਕਿਸੇ ਇੱਕ ਥਾਂ ਤੇ ਗਏ ਆ, ਮੰਨ ਲਓ ਅਸੀਂ ਅੰਮ੍ਰਿਤਸਰ ਹੀ ਗਏ, ਅੰਮ੍ਰਿਤਸਰ ਅਸੀਂ ਤੁਹਾਨੂੰ ਕਿਹੜੇ ਮਤਲਬ ਐਂਗਲ ਨਾਲ ਵਿਖਾਉਂਦੇ ਆ ਜਾਂ ਆਪਣਾ ਦਿਮਾਗ ਮਤਲਬ ਕਿਹੜੇ ਤਰੀਕੇ ਨਾਲ ਸਾਡਾ ਚੱਲਦਾ ਵਲੋਗ 'ਚ ਉਹ ਅੱਡ ਹੀ ਪਤਾ ਲੱਗਦਾ ਹਨਾ।
ਆਪ ਹਰੇਕ ਨੇ ਆਪੋ ਆਪਣੇ ਹਿਸਾਬ ਨਾਲ ਵਿਖਾਉਣਾ, ਆਪੋ ਆਪਣੇ ਹਿਸਾਬ ਨਾਲ ਗੱਲਾਂ ਕਰਨੀਆਂ। ਹਾਂ,
ਆਪੋ ਆਪਣੇ ਹਿਸਾਬ ਦੀ ਗੱਲ ਹੁੰਦੀ, ਦਿਮਾਗ ਹੁੰਦਾ, ਅਸੀਂ ਫਿਰ ਉਸ ਹਿਸਾਬ ਨਾਲ ਆਪਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਤੁਹਾਨੂੰ ਚੀਜ਼ ਦੱਸਦੇ ਆ, ਤਾਂ ਆਪਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਤੁਹਾਨੂੰ ਚੀਜ਼ ਵਿਖਾਉਂਦੇ ਆ ਵੀ ਕਿੱਦਾਂ ਦੀ ਲੱਗੀ, ਕਿੱਦਾਂ ਦੀ ਨਹੀਂ।
ਤੇ ਬਾਕੀ
ਤੁਸੀਂ ਪੂਰਾ ਵਲੋਗ ਵੇਖਿਆ ਕਰੋ, 5-7 ਵਲੋਗ ਵੇਖੋ ਐ ਲਗਾਤਾਰ ਮਨ ਲਾ ਕੇ, 11ਵੇਂ ਵਲੋਗ ਨੂੰ ਤੁਹਾਡਾ ਆਪਣਾ ਇੰਟਰਸਟ ਬਣ ਜਾਣਾ।
ਹਾਂ, ਬਾਕੀ ਇਹ ਆ ਵੀ ਜ਼ਿਆਦਾ ਲੰਮੀ ਵੀਡੀਓ ਮੈਂ ਖਿੱਚਣ ਨਹੀਂ ਡਿਆ, ਜ਼ਿਆਦਾ ਲੰਮੀ ਕਰ ਨਹੀਂ ਡਿਆ, ਬਸ ਹੋ ਗਈ ਆ ਗੱਲਾਂ ਤੁਹਾਡੇ ਭੈਣ ਭਰਾਵਾਂ ਨਾਲ ਕਰਕੇ। ਤੇ ਬਾਕੀ ਤੁਸੀਂ ਫੇਰ ਇਹ ਕਹਿਣਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੁਹਾਡਾ ਇੱਕ ਸਬਸਕ੍ਰਾਈਬ ਸਾਡੇ ਲਈ ਬਹੁਤ ਬਹੁਤ ਜ਼ਿਆਦਾ, ਮਤਲਬ ਜਿਵੇਂ ਨਹੀਂ ਬੜੀ ਤਗੜੀ ਚੀਜ਼ ਹੁੰਦੀ ਸਾਡੇ ਲਈ, ਬੜੀ ਕੀਮਤੀ ਚੀਜ਼ ਹੈ।
ਮੇਕ ਸ਼ਾਰਟ। ਹਾਂ,
ਇੱਕ ਇੱਕ ਸਬਸਕ੍ਰਾਈਬਰ ਸਾਡੇ ਲਈ ਬੜੀ ਤਗੜੀ ਚੀਜ਼ ਹੈ। ਬਾਕੀ ਤੁਹਾਡੇ ਭੈਣ ਭਰਾਵਾਂ ਦੇ ਹਮੇਸ਼ਾ ਸਪੋਰਟ ਕਰੋ, ਸਪੋਰਟ ਕਰਦੇ ਰਹੋ। ਤੇ ਦੂਜੀ ਗੱਲ, ਸਭ ਤੋਂ ਮੇਨ ਪੰਜਾਬੀ YouTube channel, ਉੱਥੇ ਜਾ ਕਮੇਡੀ ਵੀਡੀਓ ਵੇਖਿਆ ਕਰੋ। ਅਸੀਂ ਤੇ ਲੋਕਾਂ ਦੇ ਮੂੰਹ ਤੇ ਖੁਸ਼ੀਆਂ ਲਿਆਉਣ ਦੀ ਅਸੀਂ ਇੱਕ ਨਿੱਕੀ ਜਿਹੀ ਸ਼ੁਰੂਆਤ ਕੀਤੀ ਆ, ਤੇ ਵਾਹਿਗੁਰੂ ਭਲੀ ਕਰੇ ਤੇ ਸ਼ੁਰੂਆਤ ਜਿਹੜੀ ਕੀਤੀ ਹੈ ਚੰਗੀ ਚੰਗੀ ਇਦਾਂ ਹੀ ਚੱਲਦੀ ਜਾਵੇ ਤੇ ਇਦਾਂ ਤੁਸੀਂ ਪਿਆਰ ਕਰਦੇ ਰਹੋ ਸਾਡੀਆਂ ਵੀਡੀਓ ਨੂੰ, ਅਸੀਂ ਤੁਹਾਨੂੰ ਹੋਰ ਨਵੇਂ ਨਵੇਂ ਕੰਟੈਂਟ ਲੈ ਕੇ ਆਈਏ, ਨਵੀਆਂ ਨਵੀਆਂ ਕਮੇਡੀ ਪਾਈਏ।
ਆਹੋ,
ਤੇ ਬਸ ਬਾਕੀ ਇਹਦਾ ਵਲੋਗ ਬਾਅਦ ਚ ਕੰਟੀਨਿਊ ਕਰਦੇ ਨੇ। ਹੁਣ ਬਸ ਸਾਗ ਨੂੰ ਜਿਵੇਂ ਤੁਹਾਨੂੰ ਵਿਖਾਇਆ, ਵੇਖੋ ਸਾਗ ਚੜਿਆ ਵਾ ਪਤੀਲਾ, ਬਸ ਘੋਟਾ ਵੱਜਣ ਵਾਲਾ, ਮੰਮੀ ਡਈ ਆਟਾ ਗੁੰਨਣ ਅੱਗੇ, ਜਿਵੇਂ ਤੁਹਾਨੂੰ ਦੱਸਿਆ ਜਿਵੇਂ।
ਬਸ ਘੋਟਾ ਵੱਜਣ ਵਾਲਾ,
ਤੇ ਚਲੋ ਅੱਜ ਦੇ ਵਲੋਗ 'ਚ ਇੰਨਾ ਹੀ।
ਆਟਾ ਗੁੰਨਣ।
ਜੇ ਵਲੋਗ ਚੰਗਾ ਲੱਗਾ ਤਾਂ ਲਾਈਕ ਕਰੋ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕੱਲ੍ਹ ਨਵੇਂ ਵਲੋਗ ਦੇ ਵਿੱਚ, ਉਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।